Sarbjit sangrurvi ਦੀ ਰਚਨਾ। ਕਦੇ ਚੰਨ ਨੂੰ ਤੱਕਦਾ, ਕਦੇ ਤੱਕਦਾ ਤਾਰਿਆਂ ਨੂੰ, ਕਦੇ ਤੱਕਦਾ ਤਾਰਿਆਂ ਨੂੰ। ਕਦੇ ਚੰਨ ਨੂੰ ਤੱਕਦਾ, ਕਦੇ ਚੰਨ ਨੂੰ ਤੱਕਦਾ, ਕਦੇ ਤੱਕਦਾ ਤਾਰਿਆਂ ਨੂੰ, ਕਦੇ ਤੱਕਦਾ ਤਾਰਿਆਂ ਨੂੰ। ਕਦੇ ਇੱਕ ਨੂੰ ਯਾਦ ਕਰਦਾ, ਕਦੇ ਇੱਕ ਨੂੰ ਯਾਦ ਕਰਦਾ, ਕਦੇ ਕਰਾਂ ਸਾਰਿਆਂ ਨੂੰ, ਕਦੇ ਕਰਾਂ ਸਾਰਿਆਂ ਨੂੰ। ਹਰ ਵੇਲੇ ਰਹਿੰਦਾ ਨਾ, ਹਰ ਵੇਲੇ ਰਹਿੰਦੀ ਨਾ ਸਾਨੂੰ ਟੈਨਸ਼ਨ ਤੇਰੀ ਏ, ਸਾਨੂੰ ਟੈਨਸ਼ਨ ਤੇਰੀ ਏ। ਪਤਾ ਨਹੀਂ ਤੇਰੇ ਮਾਈਂਡ ਵਿੱਚ ਕੀ ਚੱਲਦਾ, ਕੀ ਚੱਲਦਾ।